ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਪਰਸੋਂ ਦਾ ਉਹ ਬੜਾ ਉਦਾਸ ਸੀ। ਕੀ ਗੱਲ ਹੈ ਪਾਪਾ ਜੀ, ਕੁਝ ਦੁਖਦਾ ਹੈ? ਮੈਂ ਪਾਪਾ ਜੀ ਦੀ ਉਦਾਸੀ ਭਾਂਪਦਿਆਂ ਪੁੱਛਿਆ। ਅਸੀਂ ਸਭ ਬੱਚੇ ਬਚਪਨ ਤੋਂ ਹੀ ਪਿਤਾ ਜੀ ਨੂੰ ਪਾਪਾ ਜੀ ਕਹਿੰਦੇ ਹਾਂ। ਨਹੀਂ, ਮੈਂ ਤਾਂ ਠੀਕ-ਠਾਕ ਹਾਂ, ਉਹਨਾਂ ਦੇ ਬੱਚੇ ਮਰ ਗਏ ਹਨ, ਉਸ ਨੇ ਧੀਮੀ ਸੁਰ ਨਾਲ ਕਿਹਾ। ਕਿੰਨਾਂ ਦੇ? ਮੈਂ ਘਬਰਾ ਕੇ ਪੁੱਛਿਆ। ਕਾਵਾਂ ਦੇ। ਜਵਾਬ ਬੜਾ ਸੰਖੇਪ ਵਿੱਚ ਸੀ। ਕਿੱਦਾਂ? ਮੈਂ ਜਾਣਨਾ ਚਾਹਿਆ। ਪਤਾ ਨਹੀਂ, ਜਾਂ ਤਾਂ ਗਰਮੀ ਨਾਲ ਜਾਂ ਕਿਸੇ ਜਾਨਵਰ ਨੇ ਮਾਰ ਦਿੱਤੇ ਹਨ। ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਵਾਲੇ ਪਾਪਾ ਦੇ ਬੋਲਾਂ ਵਿੱਚ ਅੰਤਾਂ ਦੀ ਉਦਾਸੀ ਸੀ। ਪਿਤਾ ਜੀ ਪਿਛਲੇ ਕਈ ਕਾਫ਼ੀ ਸਮੇਂ ਤੋਂ ਜਾਨਵਰਾਂ ਨੂੰ ਖਾਣਾ ਪਾਉਂਦੇ, ਜਿਨ੍ਹਾਂ ਵਿੱਚ ਕਾਂ, ਕਾਟੋ ਅਤੇ ਚਿੜੀਆਂ ਸ਼ਾਮਿਲ ਹਨ। ਹਰ ਸਵੇਰ ਉੱਠ ਕੇ ਕਾਂ ਅਤੇ ਕਾਉਣੀ ਦੇ ਜੋੜੇ ਲਈ ਬਚੇ ਹੋਏ ਪੀਜ਼ੇ ਦੇ ਕੰਡੇ, ਬਰੈੱਡ ਜਾਂ ਰੋਟੀ ਨੂੰ ਘਾਹ 'ਤੇ ਪਾਉਣਾ ਉਹਨਾਂ ਦਾ ਨਿੱਤ ਦਾ ਕਰਮ ਹੈ। ਕਾਵਾਂ ਤੋਂ ਬਚੇ ਟੁਕੜੇ ਕਾਟੋਆਂ ਅਤੇ ਕਦੇ-ਕਦੇ ਚੂਹਿਆਂ ਦੇ ਕੰਮ ਵੀ ਆ ਜਾਂਦੇ ਹਨ। ਇਸ ਤੋਂ ਬਾਅਦ ਰੋਟੀ ਜਾਂ ਬਰੈੱਡ ਦੇ ਨਿੱਕੇ-ਨਿੱਕੇ ਭੋਰੇ ਕਰਕੇ ਫਰਸ਼ 'ਤੇ ਖਿਲਾਰ ਦਿੰਦੇ ਹਨ। ਛੋਟੀਆਂ ਚਿੜੀਆਂ ਕਾਹਲੀ-ਕਾਹਲੀ ਫਰਸ਼ 'ਤੇ ਚੁੰਝ ਮਾਰ ਕੇ ਟਮ ਚਟਮ ਕਰ ਜਾਂਦੀਆਂ ਹਨ ਅਤੇ ਟਪੂਸੀਆਂ ਮਾਰ ਕੇ ਉੱਡ ਜਾਂਦੀਆਂ ਹਨ। ਉਹ ਗਰਮੀਆਂ ਵਿੱਚ ਕਾਵਾਂ ਅਤੇ ਹੋਰ ਜਾਨਵਰਾਂ ਲਈ ਅੰਜੀਰ ਦੇ ਬੂਟੇ ਥੱਲੇ ਪਾਣੀ ਦਾ ਭਰਿਆ ਤਸਲਾ ਰੱਖਣਾ ਨਹੀਂ ਭੁੱਲਦੇ। ਦੋ ਕੁ ਸਹੇ ਵੀ ਲਹਿਰੇ-ਲਹਿਰੇ ਮੇਥੇ ਖਾ ਜਾਂਦੇ ਹਨ। ਪਾਪਾ ਜੀ ਨੂੰ ਆਪਣੇ ਖਾਣੇ ਦਾ ਇੰਨਾ ਫਿਕਰ ਨਹੀਂ ਹੁੰਦਾ ਜਿੰਨਾ ਜਾਨਵਰਾਂ ਦਾ ਹੁੰਦਾ। ਕਿਸੇ ਵੀ ਜੀਵ ਲਈ ਆਪਣੀ ਸਮਰੱਥਾ ਅਨੁਸਾਰ ਕੁਝ ਨਾ ਕੁਝ ਹੱਥੋਂ ਦੇਣਾ ਸ਼ਾਇਦ ਇਨਸਾਨੀ ਫਿਤਰਤ ਦਾ ਬਹੁਤ ਵੱਡਾ ਹਿੱਸਾ ਹੈ। ਇਸ ਕੁਦਰਤੀ ਵਰਤਾਰੇ ਵਿੱਚ ਸਵਾਰਥ ਨਾਲੋਂ ਸੰਤੁਸ਼ਟੀ ਦੀ ਭਾਵਨਾ ਜ਼ਿਆਦਾ ਮਹੱਤਵਪੂਰਨ ਪ੍ਰਤੀਤ ਹੁੰਦੀ ਹੈ। ਆਪਣੇ ਕੋਲੋਂ ਕਿਸੇ ਨੂੰ ਕੁਝ ਦੇ ਸਕਣ ਦਾ ਅਹਿਸਾਸ ਵੀ ਇਨਸਾਨ ਲਈ ਇੱਕ ਤਰ੍ਹਾਂ ਦੀ ਥੈਰੇਪੀ ਹੈ। ਕਾਂ ਪਾਪਾ ਜੀ ਦੀ ਫਸਲਬਾੜੀ ਦਾ ਨੁਕਸਾਨ ਨਹੀਂ ਕਰਦੇ, ਉਹਨਾਂ ਨਾਲ ਪਿਤਾ ਜੀ ਦੀ ਨੇੜਤਾ ਜ਼ਿਆਦਾ ਹੈ। ਕਾਟੋਆਂ ਦੀ ਹੋਰ ਗੱਲ ਹੈ, ਉਹ ਨੇੜਲੇ ਦਰੱਖਤਾਂ 'ਤੇ ਲੱਗੇ ਅਖਰੋਟ ਖਾ ਜਾਂਦੀਆਂ ਹਨ, ਪੱਕਣ ਨਹੀਂ ਦਿੰਦੀਆਂ। ਅੰਜੀਰ ਦੇ ਦਰੱਖਤ 'ਤੇ ਲੱਗੀਆਂ ਅੰਜੀਰਾਂ ਨੂੰ ਟੁੱਕ ਕੇ ਸੁੱਟ ਦਿੰਦੀਆਂ ਹਨ। ਵੱਢਾਂ ਜਾਂ ਟਿੰਡਿਆਂ ਦੀਆਂ ਚੂਹੀਆਂ ਨੂੰ ਟੁੱਕ ਮਾਰ ਜਾਂਦੀਆਂ ਹਨ। ਫਿਰ ਪਾਪਾ ਜੀ ਉਹਨਾਂ ਦੇ ਡੰਡੇ ਵਗਾਹ ਕੇ ਮਾਰਦਾ ਹੈ ਜਾਂ ਬਹੁਤ ਹੀ ਉੱਚੀ ਆਵਾਜ਼ 'ਚ "ਹੈਤ ਤੇਰੀ ਦੀ, ਆਇਆ ਮੈਂ" ਕਹਿ ਕੇ ਡਰਾ ਦਿੰਦਾ ਹੈ। ਚਿੜੀਆਂ ਦੀ ਕੋਈ ਸਮੱਸਿਆ ਨਹੀਂ। ਹਾਂ, ਜੇ ਦੋ ਚਾਰ ਦਿਨ ਨਾ ਆਉਣ ਤਾਂ ਫਿਕਰ ਜ਼ਰੂਰ ਕਰਨ ਲੱਗ ਪੈਂਦਾ ਹੈ। ਫਿਰ ਮੈਂ ਉਸ ਨੂੰ ਆਖਦਾ, ਕੋਈ ਗੱਲ ਨਹੀਂ, ਕਿਤੇ ਵਾਢੇ ਗਈਆਂ ਹੋਣਗੀਆਂ, ਭਲਕ ਨੂੰ ਆ ਜਾਣਗੀਆਂ। ਇਹ ਸਭ ਕੁਝ ਕਰਦਿਆਂ ਉਸ ਦਾ ਜਾਨਵਰਾਂ ਨਾਲ ਇੱਕ ਖਾਸ ਰਿਸ਼ਤਾ ਬਣ ਜਾਂਦਾ ਹੈ।
ਉਹ ਰਿਸ਼ਤਾ ਉਸਦੇ ਆਪਣੇ ਪਰਿਵਾਰ ਤੋਂ ਸਿਰਫ਼ ਥੋੜ੍ਹਾ ਜਿਹਾ ਹੀ ਘੱਟ ਹੁੰਦਾ ਹੈ। ਇਹੋ ਜਿਹੀ ਪ੍ਰਵਿਰਤੀ ਦੇ ਮਾਲਕ ਲਈ ਉਸਦੇ ਕਾਂ ਪਰਿਵਾਰ ਦੇ ਜੀਆਂ ਦਾ ਤੁਰ ਜਾਣਾ ਬਹੁਤ ਹੀ ਦੁਖਦਾਈ ਹੈ। ਉਸਦੇ ਦੱਸਣ ਮੁਤਾਬਿਕ ਕੋਈ ਢਾਈ ਕੁ ਮਹੀਨੇ ਪਹਿਲਾਂ ਇਹਨਾਂ ਨੇ ਆਪਣੇ ਮੂਹਰਲੇ ਦਰੱਖਤ 'ਤੇ ਆਂਡੇ ਦਿੱਤੇ ਸਨ। ਦੋਵੇਂ। ਦੋ-ਤਿੰਨ ਹਫ਼ਤੇ ਪਹਿਲਾਂ ਆਂਡਿਆਂ 'ਚੋਂ ਦੋ ਬੱਚੇ ਨਿਕਲੇ ਸਨ। ਮੈਂ ਸਵਾਲ ਕੀਤਾ, ਤੁਹਾਨੂੰ ਇਹ ਸਭ ਕਾਸੇ ਦਾ ਕਿਵੇਂ ਇਲਮ ਹੈ? ਮੈਂ ਦੇਖਦਾ ਰਹਿੰਦਾ, ਜਦੋਂ ਇਹਨਾਂ ਨੇ ਆਂਡੇ ਦਿੱਤੇ ਸੀ, ਉਸ ਤੋਂ ਪਹਿਲਾਂ ਦੋਵੇਂ ਜਾਣੇ ਖਾਣਾ ਖਾ ਕੇ ਉੱਡ ਜਾਂਦੇ ਸਨ। ਜਦੋਂ ਆਂਡੇ ਦੇ ਦਿੱਤੇ, ਫਿਰ ਕਈ ਵਾਰ ਕਾਂ ਇਕੱਲਾ ਹੀ ਆਉਂਦਾ ਸੀ ਤੇ ਆਪ ਖਾ ਕੇ ਚੁੰਝ ਵਿੱਚ ਬਚਦਾ ਆਪਣੀ ਸਾਥਣ ਲਈ ਲੈ ਜਾਂਦਾ ਸੀ। ਉਹ ਬੱਚਿਆਂ ਦੀ ਰਾਖੀ ਕਰਦੀ ਹੋਊਗੀ। ਹੁਣ ਜਦੋਂ ਦੇ ਬੱਚੇ ਨਿਕਲੇ ਸਨ, ਆਪ ਦੋਵੇਂ ਜਾਣੇ ਖਾ ਕੇ ਬੱਚਿਆਂ ਲਈ ਨਰਮ-ਨਰਮ ਸੁੰਡੀਆਂ ਲੈ ਕੇ ਜਾਂਦੇ ਸੀ। ਹੁਣ ਹਫ਼ਤੇ ਕੁ ਤੋਂ ਨਰਮ-ਨਰਮ ਬਰੈੱਡ ਵੀ ਲਿਜਾਣ ਲੱਗ ਪਏ ਸਨ। ਮੈਂ ਪਾਪਾ ਜੀ ਦੀ ਨਿਰੀਖਣ ਸ਼ਕਤੀ ਅਤੇ ਆਮ ਸੋਝੀ ਤੋਂ ਹੈਰਾਨ ਹੋ ਰਿਹਾ ਸੀ। ਇੱਕ ਦਿਨ ਵੀ ਸਕੂਲ ਨਾ ਗਿਆ ਇਨਸਾਨ ਕਿਹੋ ਜਿਹੀ ਸੂਝ-ਬੂਝ ਦਾ ਮਾਲਕ ਸੀ। ਅਚੰਭੇ ਵਾਲੀ ਗੱਲ ਹੈ ਕਿ ਬਹੁਤ ਬਹੁਤੀ ਵਾਰੀ ਅੰਦਰ ਬੈਠਾ ਹੋਇਆ ਇਨਸਾਨ ਵੀ ਕੁਦਰਤ ਅਤੇ ਕੁਦਰਤ ਦੇ ਜੀਵਾਂ ਨਾਲ ਇੰਨਾ ਨੇੜਿਓਂ ਜੁੜਿਆ ਹੋ ਸਕਦਾ ਹੈ, ਉਹਨਾਂ ਦੇ ਹਰ ਵਰਤਾਰੇ ਅਤੇ ਹੱਬੀ ਨੱਬੀ ਤੋਂ ਵਾਕਿਫ਼ ਹੋ ਸਕਦਾ ਹੈ। ਹੁਣ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਉਹ ਮਰ ਗਏ ਹਨ? ਮੈਂ ਸਹਿਜ ਨਾਲ ਪੁੱਛਿਆ। ਮੈਨੂੰ ਕਿੱਥੇ ਪਤਾ ਲੱਗਣਾ ਸੀ, ਪਰ ਪਰਸੋਂ ਜਿਸ ਦਰੱਖਤ 'ਤੇ ਉਹਨਾਂ ਦਾ ਆਲ੍ਹਣਾ ਸੀ, ਵੀਹ-ਪੱਚੀ ਕਾਂ ਚੀਕ-ਚਿਹਾੜਾ ਪਾ ਰਹੇ ਸਨ। ਮੈਂ ਦੇਖਣ ਗਿਆ, ਦਰੱਖਤ 'ਤੇ ਕੁਰਬਲ-ਕੁਰਬਲ ਹੋ ਰਹੀ ਸੀ। ਕਾਵਾਂ ਰੌਲੀ ਪਈ ਹੋਈ ਸੀ। ਏਦਾਂ ਲੱਗਦਾ ਸੀ ਜਿਵੇਂ ਉਹ ਵਿਰਲਾਪ ਕਰ ਰਹੇ ਹੋਣ। ਆਲ੍ਹਣਾ ਦੂਰ ਹੋਣ ਕਰਕੇ ਮੈਂ ਬੱਚੇ ਤਾਂ ਨਹੀਂ ਦੇਖ ਸਕਿਆ। ਇੱਕ ਗੱਲ ਹੋਰ, ਉਹ ਦਰੱਖਤ ਦੇ ਹਰੇ ਪੱਤੇ ਟੁੱਕ-ਟੁੱਕ ਥੱਲੇ ਸੁੱਟ ਰਹੇ ਸਨ। ਦਰੱਖਤ ਹੇਠਾਂ ਪੱਤੇ ਹੀ ਪੱਤੇ ਸਨ। ਮੈਂ ਸਮਝਿਆ ਕਿ ਹੋਵੇ ਨਾ ਹੋਵੇ ਬੱਚਿਆਂ ਦਾ ਕੋਈ ਭਾਣਾ ਵਰਤ ਗਿਆ ਹੋਵੇ। ਦੋ ਕੁ ਘੰਟੇ ਬਾਅਦ ਬਹੁਤੇ ਕਾਂ ਰੌਲਾ-ਰੱਪਾ ਪਾ ਕੇ ਚਲੇ ਗਏ। ਉਂਝ ਤਤਕਾਲਾਂ ਤੱਕ ਇੱਕ-ਦੋ ਕਾਂ ਆ ਕੇ ਅਫ਼ਸੋਸ ਕਰਦੇ ਰਹੇ। ਕੱਲ੍ਹ ਜਦੋਂ ਮੈਂ ਦਰੱਖਤ ਵੱਲ ਦੇਖਣ ਗਿਆ ਤਾਂ ਬੱਚੇ ਦਰੱਖਤ ਥੱਲੇ ਮਰੇ ਪਏ ਸਨ। ਮੈਂ ਨੇੜਿਓਂ ਜਾ ਕੇ ਦੇਖਿਆ ਤਾਂ ਮੇਰਾ ਦਿਲ ਭਰ ਆਇਆ। ਸ਼ਾਇਦ ਬਹੁਤੀ ਗਰਮੀ ਨਾ ਝੱਲ ਸਕੇ ਹੋਣ। ਹੁਣ ਵੀ ਉੱਥੇ ਹੀ ਪਏ ਐ? ਮੈਂ ਪੁੱਛਿਆ। ਹਾਂ, ਅਜੇ ਵੀ ਉੱਥੇ ਹੀ ਪਏ ਹੋਣੇ ਐ, ਪਾਪਾ ਜੀ ਨੇ ਘੋਰ ਉਦਾਸੀ ਨਾਲ ਕਿਹਾ। ਮੈਂ ਦਰੱਖਤ ਥੱਲੇ ਜਾ ਕੇ ਦੇਖਿਆ, ਪਿਤਾ ਜੀ ਸਹੀ ਹੀ ਹਨ। ਦੋ ਮਾਸੂਮ ਜਿਹੇ ਬੱਚਿਆਂ ਦੇ ਸਰੀਰ ਪਏ ਸਨ। ਮੈਂ ਉਹਨਾਂ ਦੀ ਫੋਟੋ ਲਈ, ਉਹਨਾਂ ਦੇ ਆਲ੍ਹਣੇ ਦੀ ਫੋਟੋ ਖਿੱਚੀ। ਆਪਣੇ ਆਪ ਨੂੰ ਸਵਾਲ ਕੀਤਾ ਕਿ ਇਹਨਾਂ ਨੂੰ ਬਚਾਇਆ ਕਿਵੇਂ ਜਾ ਸਕਦਾ ਸੀ। ਉਹਨਾਂ ਵੱਲ ਦੇਖ ਕੇ ਮੈਂ ਆਪਣੇ ਪਿਤਾ ਜੀ ਦਾ ਦੁੱਖ ਹੋਰ ਵੀ ਸ਼ਿੱਦਤ ਨਾਲ ਮਹਿਸੂਸ ਹੋ ਰਿਹਾ ਸੀ। ਮਨ ਵਿੱਚ ਉਹਨਾਂ ਲੋਕਾਂ ਦਾ ਸ਼ੁਕਰਾਨਾ ਵੀ ਕਰ ਰਿਹਾ ਸੀ ਜੋ ਜਾਨਵਰਾਂ ਅਤੇ ਪੰਛੀਆਂ ਦੀ ਜ਼ਿੰਦਗੀ ਬਚਾਉਣ ਦੇ ਸਰਗਰਮ ਦਾ ਹਿੱਸਾ ਹਨ।
ਮੇਰਾ ਜੀਅ ਕੀਤਾ ਕਿ ਇਹਨਾਂ ਨੂੰ ਚੁੱਕ ਕੇ ਕਿਤੇ ਦੱਬ ਦਿਆਂ। ਫਿਰ ਖ਼ਿਆਲ ਆਇਆ ਕਿ ਅਜੇ ਇਹਨਾਂ ਦੇ ਮਾਪਿਆਂ ਨੇ ਇਹਨਾਂ ਨੂੰ ਹੋਰ ਦੇਖਣਾ ਹੋਵੇਗਾ। ਚੱਲ ਸਵੇਰੇ ਦੱਬ ਦਊਂਗਾ। ਜਦੋਂ ਮੈਂ ਸਵੇਰ ਉਹਨਾਂ ਨੂੰ ਚੁੱਕਣ ਗਿਆ ਤਾਂ ਉਹ ਜਾ ਚੁੱਕੇ ਸਨ। ਮੈਂ ਪਾਪਾ ਜੀ ਨੂੰ ਦੱਸਿਆ। ਉਹ ਹੁਣ ਉੱਥੇ ਨਹੀਂ ਸਨ। ਤੈਨੂੰ ਕੱਲ੍ਹ ਹੀ ਦੱਬ ਦੇਣੇ ਚਾਹੀਦੇ ਸੀ। ਪਤਾ ਨਹੀਂ ਉਹਨਾਂ ਨਾਲ ਕੀ ਹੋਇਆ ਹੋਊ, ਉਸ ਨੇ ਘੋਰ ਉਦਾਸੀ ਨਾਲ ਕਿਹਾ। ਮੈਂ ਸੋਚਿਆ ਅਜੇ ਉਹਨਾਂ ਦੇ ਮਾਪਿਆਂ ਨੇ ਹੋਰ ਦੇਖਣਾ ਹੋਊ। ਹੁਣ ਮੇਰੀ ਉਦਾਸੀ ਹੋਰ ਹੋਣ ਦੀ ਵਾਰੀ ਸੀ। ਉਹ ਦੋਵੇਂ ਇਕੱਲੇ ਆਏ ਸੀ, ਪਰ ਕੁਝ ਖਾਧਾ ਨਹੀਂ ਸੀ। ਅੱਜ ਸਵੇਰੇ ਫਿਰ ਆਏ ਤੇ ਥੋੜ੍ਹਾ ਜਿਹਾ ਖਾ ਕੇ ਆਲ੍ਹਣੇ ਤੋਂ ਉਲਟੀ ਦਿਸ਼ਾ ਵੱਲ ਉਡਾਣ ਭਰ ਗਏ। ਇਹ ਕਹਿੰਦਿਆਂ ਹੀ ਉਹ ਮਜ਼ਬੂਤ ਇਨਸਾਨ ਦੀਆਂ ਭੂਰੀਆਂ ਅੱਖਾਂ 'ਚੋਂ ਵੈਰਾਗ ਝਲਕਿਆ ਅਤੇ ਅੱਖਾਂ ਝਲਕ ਪਈਆਂ, ਜਿਵੇਂ ਉਹ ਆਪਣਿਆਂ ਦਾ ਸਸਕਾਰ ਨਾ ਕਰ ਸਕਿਆ ਹੋਵੇ।